ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਾਫਰ ਕਾਸਟ ਵਿੱਚ ਸਵਾਗਤ ਕਰਦੇ ਹਾਂ ਤੁਹਾਡੇ ਤੋਂ ਜੁੜ ਗਏ ਚੈਨਲ ਤੋਂ ਫਿਰ ਤੋਂ। ਪਰਮਾਤਮਾ ਤੁਹਾਨੂੰ ਤਰੱਕੀਆਂ ਬਹੁਤ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਸਾਨੂੰ ਠੰਡੇ ਪਾਣੀ ਦਾ ਸੇਵਨ ਜਾਂ ਸਾਨੂੰ ਨਾਰਮਲ ਪਾਣੀ ਦਾ ਸੇਵਨ ਕਿਉਂ ਕਰਨਾ ਚਾਹੀਦਾ ਜਾਂ ਕਿਉਂ ਨਹੀਂ ਕਰਨਾ ਚਾਹੀਦਾ, ਸੋ ਇਸਦੇ ਕੀ ਲੱਛਣ ਨੇ। ਗੱਲ ਕਰਦੇ ਹਾਂ, ਜੇਕਰ ਅਸੀਂ ਨੋਰਮਲ ਪਾਣੀ ਪੀਵਾਂਗੇ ਤਾਂ ਸਾਡੇ ਅੰਦਰ ਜੋ ਕਿ ਬਿਮਾਰੀਆਂ ਨੇ ਉਹ ਠੀਕ ਦੂਰ ਰਹਿਣਗੀਆਂ ਅਤੇ ਸਾਡੇ ਜੋ ਗਰਮੀ ਹੈ ਨਹੀਂ ਹੋਵੇਗੀ। ਪਰੰਤੂ ਜੇਕਰ ਅਸੀਂ ਪਾਣੀ ਨਾ ਪੀਤਾ, ਕੁਝ ਵੀ ਨਾ ਖਾਧਾ, ਸਾਡੇ ਜੋ ਕਿ ਅੰਦਰ ਗਰਮੀ ਹੈ ਪੈਦਾ ਹੋ ਜਾਵੇਗੀ, ਸਾਨੂੰ ਕਈ ਤਰ੍ਹਾਂ ਦੀ ਬਿਮਾਰੀਆਂ ਲੱਗ ਜਾਣਗੀਆਂ। ਅਤੇ ਜੇਕਰ ਅਸੀਂ ਕਿਉਂਕਿ ਸਾਡੇ ਅੰਦਰ ਜੋ ਕਿ ਸਰੀਰ ਵਿੱਚ ਕਈ ਤਰ੍ਹਾਂ ਦੇ ਜੋ ਕਿ ਗਰਮੈਸ਼ ਪੈਦਾ ਹੋ ਜਾਵੇਗੀ, ਇਸ ਨਾਲ ਸਾਡੇ ਸਰੀਰ ਵਿੱਚ ਬਿਮਾਰੀਆਂ ਨੇ ਉਹ ਲਗਾਤਾਰ ਵੱਧਦੀ ਜਾਣਗੀਆਂ ਅਤੇ ਸਾਨੂੰ ਇਹਨਾਂ ਦਾ ਮੁਕਾਬਲਾ ਰੋਕਣਾ ਬਹੁਤ ਮੁਸ਼ਕਿਲ ਹੋ ਜਾਵੇਗਾ। ਸਾਡੇ ਮੂੰਹ ਵਿੱਚ ਛਾਲੇ ਹੋ ਜਾਣਗੇ, ਹੱਥਾਂ ਪੈਰਾਂ ਹੱਥ ਮੂੰਹ 'ਤੇ ਫਿਣਸੀਆਂ ਹੋ ਜਾਣਗੀਆਂ ਅਤੇ ਸਾਡੇ ਸਰੀਰ ਵਿੱਚ ਕਮਜ਼ੋਰੀ ਪੈ ਜਾਵੇਗੀ। ਪਰੰਤੂ ਸਾਨੂੰ ਕਦੇ ਵੀ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ। ਠੰਡਾ ਪਾਣੀ ਪੀਣ ਨਾਲ ਬਹੁਤ ਨੁਕਸਾਨ ਨੇ। ਜੋ ਵੀ ਲੋਕ ਠੰਡੇ ਪਾਣੀ ਪੀਂਦੇ ਨੇ ਉਹਨਾਂ ਦਾ ਜੋ ਕਿ ਦਿਮਾਗ, ਉਹਨਾਂ ਦਾ ਜੋ ਕਿ ਸਰੀਰ ਦਾ ਅੰਗ ਕੰਮ ਕਰਨਾ ਬੰਦ ਕਰ ਦਿੰਦਾ, ਲਗਭਗ ਘੱਟ ਜਾਂਦਾ। ਠੰਡਾ ਪਾਣੀ ਪੀਣ ਨਾਲ ਸਾਡੇ ਦਿਮਾਗ ਦੀਆਂ ਨਾੜੀਆਂ, ਦਿਲ ਦੀਆਂ ਜੋ ਕਿ ਨਾੜੀਆਂ ਨੇ ਉਹ ਕਮਜ਼ੋਰ ਹੋ ਜਾਂਦੀਆਂ ਨੇ ਅਤੇ ਸੁੰਗੜ ਜਾਂਦੀਆਂ ਨੇ। ਇਸ ਕਰਕੇ ਖੂਨ ਸਹੀ ਮਾਤਰਾ ਵਿੱਚ ਨਹੀਂ ਪਹੁੰਚਦਾ ਅਤੇ ਇਸ ਨਾਲ ਸਾਨੂੰ ਵੱਧ ਤੋਂ ਵੱਧ ਜੋ ਕਿ ਅਸੀਂ ਦਵਾਈਆਂ ਖਾਂਦੇ ਹਾਂ, ਦਵਾਈਆਂ ਖਾਣ ਨਾਲ ਸਿਰਫ ਥੋੜ੍ਹਾ ਟਾਈਮ ਰਹਿੰਦਾ ਅਸਰ, ਉਸ ਤੋਂ ਬਾਅਦ ਖਤਮ ਹੋ ਜਾਂਦਾ। ਅਤੇ ਸਾਨੂੰ ਵੱਧ ਤੋਂ ਵੱਧ ਠੰਡੇ ਪਾਣੀ ਦਾ ਸੇਵਨ ਘਟਾਉਣਾ ਚਾਹੀਦਾ ਹੈ। ਹਾਂ, ਮਿਕਸ ਕਰਕੇ ਪਾਣੀ ਪੀ ਲਓ ਤਾਂ ਠੀਕ ਹੈ, ਪਰੰਤੂ ਜ਼ਿਆਦਾ ਠੰਡਾ ਪਾਣੀ ਪੀਣ ਨਾਲ ਦਿਲ ਦੀਆਂ ਜੋ ਕਿ ਨਾੜੀਆਂ ਨੇ ਜਾਂ ਸਰੀਰ ਦਾ ਜੋ ਕਿ ਲੱਤਾਂ ਦੇ ਹਿੱਸੇ ਨੇ ਉਹ ਸਭ ਕੁਝ ਬੰਦ ਕਰਨਾ ਸ਼ੁਰੂ ਕਰ ਦਿੰਦੇ ਨੇ। ਅਤੇ ਜੇਕਰ ਅਸੀਂ ਨਹਾਉਣ ਜਾਂਦੇ ਹਾਂ ਤਾਂ ਸਾਨੂੰ ਸਭ ਤੋਂ ਪਹਿਲਾਂ ਠੰਡਾ ਪਾਣੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਜੇਕਰ ਸਰੀਰ 'ਤੇ ਠੰਡਾ ਪਾਣੀ ਪੀਵਾਂਗੇ ਤਾਂ ਸਾਡਾ ਜੋ ਕਿ ਸਾਹ ਫੁੱਲੇਗਾ। ਸਾਨੂੰ ਪਹਿਲਾਂ ਪੈਰ ਤੋਂ ਪਾਣੀ ਪਾਉਣਾ ਸ਼ੁਰੂ ਕਰਨਾ ਪਵੇਗਾ ਤਾਂ ਕਿ ਸਾਡੇ ਜੋ ਕਿ ਉਹ ਟੈਂਪਰੇਚਰ ਬੋਡੀ ਦਾ ਉਹ ਸੇਮ ਹੋ ਜਾਵੇ। ਸੋ ਸਭ ਤੋਂ ਪਹਿਲਾਂ ਧਿਆਨ ਰੱਖਣਾ ਪੈਂਦਾ। ਇਸ ਕਰਕੇ ਸਾਡੇ ਅੰਦਰ ਸਰੀਰ ਜਾਂ ਕੋਈ ਵੀ ਅੰਗ, ਕੋਈ ਵੀ ਪਾਰਟ ਜੋ ਕਿ ਕੰਮ ਨਾ ਕਰਨਾ ਬੰਦ ਕਰ ਦੇਵੇ। ਅਤੇ ਇੰਨੀ ਕੁ ਅਪਡੇਟ ਹੈ ਜੀ। ਕੱਲ੍ਹ ਅਸੀਂ ਮੌਸਮ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ 10:30 ਵਜੇ। ਧੰਨਵਾਦ।